ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਹਾਜ਼ਰ ਹਾਂ ਜੀ ਮੋਟੀਵੇਸ਼ਨਲ ਗੱਲਾਂ ਲੈ ਕੇ, ਜ਼ਿੰਦਗੀ ਦਾ ਬਦਲਾਵ, ਤਕਦੀਰ ਤੁਹਾਡੇ ਹੱਥ। ਰੁਕੋ, ਸੁਣੋ, ਇਹ ਤੁਹਾਡੀ ਕਹਾਣੀ ਹੈ ਜੀ। ਤੁਸੀਂ ਕਦੇ ਸੋਚਿਆ ਹੈ ਕਿ ਤੁਸੀਂ ਆਪਣੀ ਜ਼ਿੰਦਗੀ ਵਿੱਚ ਕਿਵੇਂ ਅੱਗੇ ਵੱਧ ਸਕਦੇ ਹੋ? ਕਿਉਂਕਿ ਜ਼ਿੰਦਗੀ ਤੁਹਾਡੀ ਹੈ ਅਤੇ ਤਕਦੀਰ ਵੀ ਤੁਸੀਂ ਖੁਦ ਲਿਖਣੀ ਹੈ। ਜ਼ਿੰਦਗੀ ਤੁਹਾਡੇ ਵਾਸਤੇ ਤਿਆਰ ਹੈ, ਪਰ ਕੀ ਤੁਸੀਂ ਤਿਆਰ ਹੋ? ਅਸੀਂ ਬਹੁਤ ਵਾਰ ਆਪਣੇ ਗੁਜ਼ਰੇ ਸਮੇਂ ਦੀ ਸੋਚ 'ਚ ਫਸੇ ਰਹਿੰਦੇ ਹਾਂ ਤੇ ਕਿਸਮਤ ਨੂੰ ਕੋਸਦੇ ਹਾਂ। ਕਾਸ਼ ਮੈਂ ਉਹ ਕਰ ਲੈਂਦਾ, ਕਾਸ਼ ਮੈਂ ਉਹਨਾਂ ਗੱਲਾਂ ਨੂੰ ਨਜ਼ਰਅੰਦਾਜ਼ ਕਰ ਦਿੰਦਾ, ਕਾਸ਼ ਮੈਂ ਉਸ ਮੌਕੇ ਨੂੰ ਨਾ ਗਵਾ ਦਿੰਦਾ। ਪਰ ਇੱਕ ਗੱਲ ਯਾਦ ਰੱਖੋ, ਕਾਸ਼ ਕਦੇ ਵੀ ਕਿਸੇ ਦੀ ਤਕਦੀਰ ਨਹੀਂ ਬਣਾਉਂਦਾ। ਤਕਦੀਰ ਬਣਦੀ ਹੈ ਹੌਸਲੇ, ਹਿੰਮਤ ਅਤੇ ਨਿਰੰਤਰ ਮਿਹਨਤ ਨਾਲ। ਤੁਸੀਂ ਅੱਜ ਜੋ ਸੋਚ ਰਹੇ ਹੋ, ਉਹੀ ਤੁਹਾਡੀ ਜ਼ਿੰਦਗੀ ਨੂੰ ਰੂਪ ਦੇ ਰਿਹਾ ਹੈ। ਜ਼ਿੰਦਗੀ ਦੀ ਸਭ ਤੋਂ ਵੱਡੀ ਗਲਤੀ ਹਾਲਾਤ ਖਰਾਬ ਨੇ। ਅਸੀਂ ਕਈ ਵਾਰ ਆਪਣੇ ਹਾਲਾਤਾਂ ਨੂੰ ਦੋਸ਼ ਦੇਣ ਲੱਗ ਪੈਂਦੇ ਹਾਂ, ਜਿਵੇਂ ਮੇਰੇ ਕੋਲ ਪੈਸੇ ਨਹੀਂ, ਮੇਰੇ ਕੋਲ ਮੌਕਾ ਨਹੀਂ, ਮੇਰੇ ਕੋਲ ਕਿਸੇ ਦੀ ਮਦਦ ਨਹੀਂ। ਪਰ ਕੀ ਤੁਸੀਂ ਕਦੇ ਸੋਚਿਆ, ਜਿਹੜੇ ਅੱਜ ਦੁਨੀਆ 'ਚ ਉਚਾਈਆਂ ਤੇ ਪਹੁੰਚੇ ਨੇ, ਕੀ ਉਹਨਾਂ ਕੋਲ ਪੈਦਾ ਹੁੰਦਿਆਂ ਹੀ ਹਰ ਚੀਜ਼ ਮੌਜੂਦ ਸੀ? ਨਹੀਂ, ਉਹਨਾਂ ਨੇ ਆਪਣੇ ਹਾਲਾਤਾਂ ਨੂੰ ਤੋੜਿਆ, ਆਪਣੀ ਮਿਹਨਤ ਨਾਲ ਆਪਣੀ ਤਕਦੀਰ ਆਪ ਬਣਾਈ। ਜੇਕਰ ਤੁਸੀਂ ਆਪਣੇ ਹਾਲਾਤਾਂ ਨੂੰ ਚੰਗਾ ਬਣਾਉਣ ਦੀ ਥਾਂ ਉਹਨਾਂ ਨੂੰ ਦੋਸ਼ ਦਿੰਦੇ ਰਹੋਗੇ, ਤਾਂ ਤੁਸੀਂ ਹਮੇਸ਼ਾ ਇੱਕੋ ਥਾਂ ਤੇ ਖੜ੍ਹੇ ਰਹੋਗੇ। ਜ਼ਿੰਦਗੀ 'ਚ ਹਾਰ ਹਮੇਸ਼ਾ ਹਾਰ ਨਹੀਂ ਹੁੰਦੀ। ਜਦੋਂ ਇੱਕ ਬੱਚਾ ਤੁਰਨਾ ਸਿੱਖਦਾ ਹੈ, ਉਹ ਕਿੰਨੀ ਵਾਰ ਡਿੱਗਦਾ ਹੈ? ਕਈ ਵਾਰ, ਹੈ ਨਾ? ਪਰ ਕੀ ਉਹ ਹਾਰ ਮੰਨ ਜਾਂਦਾ ਹੈ? ਨਹੀਂ, ਕਦੇ ਵੀ ਨਹੀਂ। ਉਹ ਉੱਠਦਾ ਹੈ, ਦੁਬਾਰਾ ਕੋਸ਼ਿਸ਼ ਕਰਦਾ ਹੈ ਅਤੇ ਇੱਕ ਦਿਨ ਉਹ ਦੌੜਨ ਲੱਗ ਜਾਂਦਾ ਹੈ। ਤੁਸੀਂ ਵੀ ਇੱਕ ਬੱਚੇ ਵਾਂਗ ਸੋਚੋ, ਡਰਨਾ ਬੰਦ ਕਰੋ, ਉੱਠੋ ਅਤੇ ਦੌੜੋ, ਕਿਉਂਕਿ ਅੱਜ ਨਹੀਂ ਤਾਂ ਕਦੇ ਵੀ ਨਹੀਂ। ਤੁਸੀਂ ਕਈ ਵਾਰ ਕਹਿੰਦੇ ਹੋ ਕੱਲ੍ਹ ਕਰਾਂਗੇ, ਪਰ ਕੀ ਤੁਹਾਡੀ ਕੱਲ੍ਹ ਆਉਂਦੀ ਹੈ? ਨਹੀਂ, ਕਦੇ ਨਹੀਂ। ਇਸ ਲਈ ਜਿਹੜਾ ਕੰਮ ਹੋ ਸਕਦਾ ਹੈ, ਉਹ ਹੁਣੇ ਹੀ ਕਰੋ, ਕਿਉਂਕਿ ਜ਼ਿੰਦਗੀ ਵਿੱਚ ਸਭ ਤੋਂ ਵੱਡੀ ਗਲਤੀ ਕੰਮ ਨੂੰ ਪਿੱਛੇ ਧੱਕਣਾ ਹੁੰਦੀ ਹੈ। ਇਹ ਤੁਹਾਡੀ ਜ਼ਿੰਦਗੀ ਹੈ, ਕੀ ਤੁਸੀਂ ਤਿਆਰ ਹੋ? ਇੱਕ ਗੱਲ ਹਮੇਸ਼ਾ ਯਾਦ ਰੱਖੋ, ਤੁਸੀਂ ਵੱਡੇ ਬਣ ਸਕਦੇ ਹੋ, ਤੁਸੀਂ ਹਰ ਚੀਜ਼ ਕਰ ਸਕਦੇ ਹੋ, ਪਰ ਇਹ ਸਿਰਫ ਉਦੋਂ ਹੋਵੇਗਾ ਜਦੋਂ ਤੁਸੀਂ ਅੱਜ ਤੋਂ, ਹੁਣੇ ਤੋਂ ਆਪਣਾ ਸਫ਼ਰ ਸ਼ੁਰੂ ਕਰੋਗੇ, ਕਿਉਂਕਿ ਸਮਾਂ ਕਿਸੇ ਲਈ ਰੁਕਦਾ ਨਹੀਂ, ਤਕਦੀਰ ਤੁਹਾਡੇ ਆਪਣੇ ਹੱਥ ਵਿੱਚ ਹੈ। ਉੱਠੋ, ਦੌੜੋ ਅਤੇ ਆਪਣੇ ਸੁਪਨੇ ਪੂਰੇ ਕਰੋ। ਉਮੀਦ ਕਰਦੀ ਹਾਂ ਜੀ ਤੁਹਾਨੂੰ ਇਹ ਮੋਟੀਵੇਸ਼ਨਲ ਗੱਲਾਂ ਪਸੰਦ ਆਈਆਂ ਹੋਣਗੀਆਂ। ਕਮੈਂਟ ਕਰਕੇ ਜ਼ਰੂਰ ਦੱਸਣਾ। ਮੈਂ ਪਰਮਜੀਤ ਕੌਰ, ਪੰਜਾਬ ਪਟਿਆਲਾ ਤੋਂ, ਤੁਹਾਡੇ ਆਪਣੇ ਚੈਨਲ speed story two eight six ਤੋਂ। ਤੇ ਚੱਲਦੇ ਹਾਂ ਜੀ ਹੁਣ ਆਪਣੇ ਨੈਕਸਟ ਰਾਊਂਡ ਵੱਲ, ਪ੍ਰਸ਼ਨ ਉੱਤਰ ਰਾਊਂਡ। ਹਾਂਜੀ, ਮਾਂ ਬੋਲੀ ਪੰਜਾਬੀ ਭਾਸ਼ਾ ਦੇ ਵਿੱਚੋਂ ਤੁਹਾਨੂੰ ਇੱਕ ਪ੍ਰਸ਼ਨ ਪੁੱਛਾਂਗੇ, ਜਿਸ ਦਾ ਜਵਾਬ ਤੁਸੀਂ ਕਮੈਂਟ ਕਰਕੇ ਦੇਣਾ ਹੈ।
ਅੱਜ ਦਾ ਸਾਡਾ ਪ੍ਰਸ਼ਨ ਹੈ ਜੀ ਗਲਾਫ। ਹਾਂਜੀ, ਗਲਾਫ ਕਿਸ ਨੂੰ ਕਿਹਾ ਜਾਂਦਾ ਹੈ, ਇਹ ਕੀ ਕੰਮ ਆਉਂਦਾ ਹੈ? ਜੋ ਸਭ ਤੋਂ ਫਾਸਟ ਤੇ ਬਿਲਕੁਲ ਸਹੀ ਜਵਾਬ ਦੇਵੇਗਾ, ਉਸ ਦੇ ਨਾਮ ਅਸੀਂ ਨੈਕਸਟ ਵੀਡੀਓ ਦੇ ਵਿੱਚ ਅਨਾਉਂਸ ਕਰਾਂਗੇ। ਤੇ ਹੁਣ ਸਮਾਂ ਹੈ ਜੀ ਸਾਡੇ ਅੱਜ ਦੇ ਵਿਨਰਸ ਦੇ ਨਾਮ ਅਨਾਉਂਸ ਕਰਨ ਦਾ, ਜਿਨ੍ਹਾਂ ਨੇ ਪਿਛਲੀ ਵੀਡੀਓ ਵਿੱਚ ਪੁੱਛੇ ਗਏ ਪ੍ਰਸ਼ਨ ਦਾ ਬਿਲਕੁਲ ਸਹੀ ਜਵਾਬ ਦਿੱਤਾ ਹੈ। ਪ੍ਰਸ਼ਨ ਸੀ ਜੀ ਪੀਣ। ਹਾਂਜੀ, ਪੀਣ ਕਿਸ ਨੂੰ ਆਖਦੇ ਹਨ? ਇਸ ਦਾ ਬਿਲਕੁਲ ਸਹੀ ਜਵਾਬ ਦੇਣ ਵਾਲੇ ਹਨ ਜੀ ਲਖਵਿੰਦਰ ਕੌਰ ਜੀ ਤੇ ਅਕਲਜੀਤ ਕੌਰ ਜੀ। ਪੀਣ, ਹਾਂਜੀ, ਕਣਕ, ਮੱਕੀ, ਬਾਜਰਾ ਕਿਸੇ ਵੀ ਅਨਾਜ ਦੀ ਸਫਾਈ ਕਰਨ ਨੂੰ ਤੇ ਪਿਸਾਈ ਨੂੰ ਪੀਣ ਆਖਿਆ ਜਾਂਦਾ ਹੈ। ਹਾਂਜੀ, ਲਖਵਿੰਦਰ ਕੌਰ ਜੀ ਤੇ ਅਕਲਜੀਤ ਕੌਰ ਜੀ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਸਾਡੇ ਅੱਜ ਦੇ ਵਿਨਰਸ ਬਣਨ ਦੇ ਲਈ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਮਾਂ ਬੋਲੀ ਪੰਜਾਬੀ ਭਾਸ਼ਾ ਦੇ ਨਾਲ ਜੁੜੇ ਰਹਿਣ ਦੇ ਲਈ। ਤੇ ਇਸ ਤਰ੍ਹਾਂ ਦੀਆਂ ਹੀ ਟਿਪਸ, ਟ੍ਰਿਕਸ ਤੇ ਮੋਟੀਵੇਸ਼ਨਲ ਕਹਾਣੀਆਂ ਸੁਣਨ ਦੇ ਲਈ ਆਪਣੇ ਚੈਨਲ speed story two eight six ਨੂੰ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ ਨਾ ਭੁੱਲਿਓ। ਮਿਲਦੇ ਹਾਂ ਜੀ ਫਿਰ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ, ਰੱਬ ਰਾਖਾ।